ਹੁਣ ਤੁਸੀਂ ਇਹ ਚੀਜ਼ ਦੇਖੋ ਨਾ ਕਿ ਆਪਣੇ ਜਿਹੜੇ ਲੋਕ ਨੇ, ਆਪਾਂ ਨੂੰ ਆਪਾਂ ਇੰਨਾ ਪੈਸਾ ਕਮਾਉਂਦੇ ਆ, ਜਦੋਂ ਆਪਾਂ ਕੋਈ ਵਿਆਹ ਸ਼ਾਦੀ ਹੁੰਦੀ ਹੈ, ਉੱਥੇ ਬਜਾਏ ਆਪਾਂ ਚੰਗੀ ਚੀਜ਼, ਚੰਗੀ ਸੋਚ ਰੱਖਣ ਦੇ, ਉਸ ਵੇਲੇ ਆਪਾਂ ਕੀ ਕਰਦੇ ਆ?
ਹਮ ਰਾਈਟ।
ਸ਼ਰਾਬ। ਜਿਹੜੀ ਸ਼ਰਾਬ ਹੈਗੀ ਹੈ ਉਹ ਕਰਦੇ।
ਜਸ ਰੰਧਾਵਾ ਜੀ, ਮੇਰਾ ਲਾਸਟ ਨੇਮ ਰੰਧਾਵਾ ਹੈ ਤੇ ਤੁਹਾਨੂੰ ਚਾਹੀਦਾ ਕੀ ਏ? ਮੈਨੂੰ ਪਤਾ ਵੀ ਤੁਸੀਂ ਕਿਹੜੀ ਗੱਲ ਕਰ ਰਹੇ ਹੋ, ਪਰ ਚਲੋ ਕੋਈ ਗੱਲ ਨਹੀਂ, ਇੱਕ ਤੁਹਾਨੂੰ ਮੈਂ ਗੱਲ ਦੱਸਦੀ। ਰੰਧਾਵਾ ਸਾਹਿਬ, ਅਹ ਪੱਗ ਤੁਸੀਂ ਬੰਨੀ ਵਧੀਆ, ਪਤਾ ਨਹੀਂ ਸਹੀ ਆਈਡੀ ਜਾਂ ਨਹੀਂ ਹੈ, ਮੈਂ ਜਵਾਬ ਨਹੀਂ ਦਿੰਦੀ ਹੁੰਦੀ, ਪਰ ਇੱਕ ਗੱਲ ਇਹ ਆ ਕਿ ਤੁਸੀਂ ਆਪਣਾ ਹੀ ਨਾਂ ਕਿਉਂ ਖਰਾਬ ਕਰਨਾ ਹੁੰਦਾ? ਮਤਲਬ ਪੰਜਾਬੀਆਂ ਨੇ ਪੰਜਾਬੀਆਂ ਨੇ ਇਹ ਕਿਉਂ ਕਿਉਂ ਕਿਉਂ?
ਸੋਚ, ਅਕਲ ਅਕਲ ਜੇ ਓਨੀ ਹੈਗੀ ਹੈ, ਆਪਾਂ ਉਹਦਾ ਕੁਝ ਨਹੀਂ ਕਰ ਸਕਦੇ। ਠੀਕ ਹੈ ਨਾ?
ਆ ਤੁਸੀਂ ਇਹਨਾਂ ਨੂੰ ਬ- ਬਾਬਾ ਜੀ ਤੁਸੀਂ ਜਾਓ, ਰੰਧਾਵਿਆਂ ਦਾ ਨਾਂ ਖਰਾਬ ਨਾ ਕਰੋ ਤੇ ਪਲੀਜ਼ ਚਲੇ ਜਾਓ, ਤੁਹਾਨੂੰ ਹੱਥ ਜੋੜੇ।
That's okay, ਹੈ ਨਾ? ਜਿੰਨੀ ਕਿਸੇ ਨੂੰ ਸੋਝੀ ਹੈ, ਉਹ ਓਨੇ ਕੰਮ ਕਰੇ।
ਹਾਂ, ਇਹ ਗੱਲ ਬਿਲਕੁਲ ਸਹੀ। ਚਲੋ ਇਹਨਾਂ ਨੂੰ ਬਲੌਕ ਨਾ ਕਰੋ, ਵੈਸੇ ਲਿਖਣ ਦਿਓ, ਚੰਗੀ ਗੱਲ ਹੈ।
ਨਾ, ਕੋਈ ਲੋੜ ਹੀ ਨਹੀਂ। ਦੇਖੋ, ਜੇ ਇਹਨੂੰ ਬਲੌਕ ਕਰ ਦਿੱਤਾ, ਇਹਨਾਂ ਨੂੰ ਕਦੇ ਅਕਲ ਨਹੀਂ ਆ ਸਕਦੀ, ਠੀਕ ਹੈ?
ਹੂੰ।
ਜਦੋਂ ਇਹ।